ਕਿਸੇ ਦੇ ਬੰਦੇ ਦੇ ਮਨ ਦਾ ਕੀ ਪਤਾ ਵੀ ਕੀ ਆ।
ਹਾਂਜੀ।
ਇਸ ਚੀਜ਼ਾਂ ਨੂੰ ਵੀ ਪੋਲਿਸ਼ ਕੀਤਾ ਜਾ ਸਕਦਾ।
ਦੂਸਰਾ ਕੋਈ ਵੀ ਇਨਸਾਨ ਉਸ ਬਾਰੇ ਨਾ ਤਾਂ ਬੁਰਾ ਸੋਚ ਪਾਊਗਾ, ਨਾ ਉਹਦਾ ਬੁਰਾ ਕਰ ਪਾਊਗਾ।
ਹੂੰ।
ਮਤਲਬ ਚਾਹ ਕੇ ਵੀ ਉਹਦੇ ਅੰਦਰ ਉਹ ਸਵਾਲ ਜਾਂ ਉਹ ਮਤਲਬ ਇੱਛਾ ਕਦੀ ਵੀ ਜਾਗਰੂਕ ਹੀ ਨਹੀਂ ਹੋਏਗੀ। ਇਕੱਲੇ ਆਪਣੇ ਆਪ ਨਾਲ ਆਪਾਂ ਕਦੋਂ ਬੈਠੇ ਹਾਂ? ਤੁਸੀਂ ਆਪ ਹੀ ਸੋਚੋ ਕਿ ਤੁਸੀਂ ਇਕੱਲੇ ਕਦੋਂ ਬੈਠੇ ਸੀ ਖੁਦ ਨਾਲ।
ਤੋੜ ਵੀ ਲੱਗਦੀ ਆ, ਬੰਦਾ ਕਹਿੰਦਾ ਯਾਰ ਵੀ ਕਦੋਂ ਕਦੋਂ ਖਹਿੜਾ ਛੁੱਟ।
ਪਰ ਜਦੋਂ ਇਸ ਤਰ੍ਹਾਂ ਦਾ ਕੁਝ ਵੀ ਹੁੰਦਾ, ਉਦੋਂ ਉੱਠਣਾ ਨਹੀਂ ਚਾਹੀਦਾ।
ਕਿਸੇ ਦੇ ਬੰਦੇ ਦੇ ਮਨ ਦਾ ਕੀ ਪਤਾ ਵੀ ਕੀ ਆ।
ਹਾਂਜੀ।
ਇਸ ਚੀਜ਼ਾਂ ਨੂੰ ਵੀ ਪੋਲਿਸ਼ ਕੀਤਾ ਜਾ ਸਕਦਾ।
ਬਿਲਕੁਲ ਕੀਤਾ ਜਾ ਸਕਦਾ। ਓਸ਼ੋ ਤਰਾਟਿਕ ਕਿਰਿਆ ਹੁੰਦੀ ਹੈ ਇੱਕ, ਉਹ ਕਰਦਾ ਹੁੰਦਾ ਸੀ। ਤੁਸੀਂ ਦੇਖਿਆ ਹੋਣਾ, ਉਹ ਆਈਸ ਕੰਟੈਕਟ ਬਹੁਤ ਕਰਦਾ ਹੁੰਦਾ ਸੀ ਲੋਕਾਂ ਨਾਲ, ਅਤੇ ਉਹ ਮਤਲਬ ਉਹਨਾਂ ਨੂੰ ਆਪਣੇ ਵੱਲ ਖਿੱਚਦਾ ਵੀ ਸੀਗਾ।
ਹੂੰ। ਖਿੱਚਦਾ ਸੀ। ਹੂੰ।
ਮਤਲਬ ਉਹ ਇੱਕ ਇਹੀ ਪ੍ਰੋਸੈਸ ਹੁੰਦੇ ਨੇ, ਜਾਂ ਫਿਰ ਉਹ ਕੁੰਡਲੀਨੀ ਸ਼ਕਤੀ ਕਹਿ ਲਓ ਜਾਂ ਫਿਰ ਉਹ ਤਰਾਟਿਕਾ ਕਹਿ ਲਓ, ਹਠ ਯੋਗ ਹੁੰਦੇ ਨੇ, ਜਿਹਦੇ 'ਚ ਆਪਾਂ ਇਹ ਜਿੱਦ ਕਰਦੇ ਹਾਂ। ਜਿਵੇਂ ਹੁਣ ਸਪਤਰਿਸ਼ੀ ਸੀ, ਉਹਨਾਂ ਨੇ ਜਦੋਂ ਮਹਾਦੇਵ ਨੂੰ ਦੇਖਿਆ ਤਾਂ ਉਹਨਾਂ ਨੇ ਜਿੱਦ ਕੀਤੀ ਕਿ ਅਸੀਂ ਇਸ ਵਰਗੇ ਬਣਨਾ।
ਹਾਂ।
ਉਹ ਮਤਲਬ ਉਹਨਾਂ ਦੀ ਉਹ ਲਾਲਸਾ ਵੀ ਸੀ ਅਤੇ ਉਹਨਾਂ ਦੀ ਉਹ ਜਿੱਦ ਵੀ ਸੀ। ਇਸ ਕਰਕੇ ਇਸ ਨੂੰ ਹਠ ਯੋਗ ਵੀ ਕਿਹਾ ਜਾਂਦਾ।
ਹੂੰ।
ਇਹ ਸਾਰੀਆਂ ਚੀਜ਼ਾਂ ਵੀ ਹੁੰਦੀਆਂ ਨੇ, ਇਸ ਕਰਕੇ ਉਹ ਮਤਲਬ ਉਹ ਚੀਜ਼ਾਂ ਨੂੰ ਅਟਰੈਕਟ ਕਰਦੇ ਨੇ ਆਪਣੇ ਵੱਲ।
ਇਹ ਤਾਂ ਕੀ ਮਨਪ੍ਰੀਤ, ਪਹਿਲਾਂ ਪ੍ਰੈਕਟਿਸ ਹੁੰਦੀ ਆ ਜਾਂ ਪੜ੍ਹਾਈ ਇੱਦਾਂ ਦੀ ਹੁੰਦੀ ਆ, ਜਾਂ ਬੰਦੇ ਦਾ ਔਰਾ ਹੀ ਇਹੋ ਜਿਹਾ ਹੁੰਦਾ ਜਿਹਦੇ ਨਾਲ ਬੰਦਾ ਅਧਿਆਤਮਿਕ ਵੱਲ ਨੂੰ ਵੱਧਦਾ?
ਹਾਂਜੀ। ਬਿਲਕੁਲ, ਜਿਹੜੇ ਇਨਸਾਨ ਦਾ ਔਰਾ ਵਧੀਆ ਹੋਊਗਾ ਨਾ, ਉਸ ਇਨਸਾਨ ਬਾਰੇ ਜੋ ਅਧਿਆਤਮਿਕ ਹੋਊਗਾ, ਦੂਸਰਾ ਕੋਈ ਵੀ ਇਨਸਾਨ ਉਸ ਬਾਰੇ ਨਾ ਤਾਂ ਬੁਰਾ ਸੋਚ ਪਾਊਗਾ, ਨਾ ਉਹਦਾ ਬੁਰਾ ਕਰ ਪਾਊਗਾ।
ਹੂੰ।
ਮਤਲਬ ਚਾਹ ਕੇ ਵੀ ਉਹਦੇ ਅੰਦਰ ਉਹ ਸਵਾਲ ਜਾਂ ਉਹ ਮਤਲਬ ਇੱਛਾ ਕਦੀ ਵੀ ਜਾਗਰੂਕ ਹੀ ਨਹੀਂ ਹੋਏਗੀ।
ਹੂੰ।
ਇਹ ਚੀਜ਼ ਹੁੰਦੀ ਹੈ।
ਇਹ ਚੀਜ਼ਾਂ ਸੰਭਵ ਨੇ?
ਹਾਂਜੀ, ਬਿਲਕੁਲ।
ਹੋਰ ਕੀ ਕੀ ਲੱਗਦਾ ਵੀ ਯਾਰ ਵੀ ਬੰਦਾ ਪਾਠ ਵੀ ਬਹੁਤ ਕਰਦਾ, ਪਰ ਜਿਵੇਂ ਜਿਵੇਂ ਮੇਰੇ ਵਰਗਾ ਜਿਹੜਾ ਕਦੇ ਕਦਾਈ ਪਾਠ ਕਰਨ ਵਾਲਾ ਬੰਦਾ, ਉਹਨੂੰ ਐਂ ਲੱਗਦਾ ਵੀ ਯਾਰ ਵੀ ਜੁੜਿਆ ਨਹੀਂ ਜਾਂਦਾ।
ਉਹੀ ਹੈ ਨਾ ਕਿ ਜਦੋਂ ਆਪਾਂ ਇਕਾਂਤ ਬੈਠਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤਾਂ ਆਪਣੇ ਕੋਲ ਬੈਠਿਆ ਨਹੀਂ ਜਾਂਦਾ, ਕਿਉਂਕਿ ਆਪਾਂ ਕਦੀ ਬਿਨਾਂ ਗੈਜਟਸ ਤੋਂ ਬੈਠੇ ਹੀ ਨਹੀਂ।
ਹੂੰ।
ਇਕੱਲੇ ਆਪਣੇ ਆਪ ਨਾਲ ਆਪਾਂ ਕਦੋਂ ਬੈਠੇ ਹਾਂ? ਤੁਸੀਂ ਆਪ ਹੀ ਸੋਚੋ ਕਿ ਤੁਸੀਂ ਇਕੱਲੇ ਕਦੋਂ ਬੈਠੇ ਸੀ ਖੁਦ ਨਾਲ।
ਸਪੈਸ਼ਲ ਹੋਵੇ,
ਹਾਂ, ਸਪੈਸ਼ਲ।
ਉਹ ਬੈਠਣਾ ਔਖਾ।
ਬੈਠਣਾ ਔਖਾ, ਔਰ ਜਦੋਂ ਆਪਾਂ ਪਾਠ ਕਰਦੇ ਹਾਂ ਉਦੋਂ ਤਾਂ ਹੋਰ ਵੀ ਔਖਾ, ਕਿਉਂਕਿ ਆਪਣੇ ਜੋ ਅੰਦਰ ਜੋ ਆਪਣੇ ਵਿਚਾਰ ਨੇ ਜਾਂ ਵਿਕਾਰ ਨੇ, ਉਹ ਉੱਪਰ ਉੱਠਦੇ ਨੇ, ਤਾਂ ਕਰਕੇ ਉਹ ਹਲਚਲ ਪੈਦਾ ਕਰਦੇ ਨੇ।
ਹੂੰ। ਉਹ ਹਾਂ, ਉਹ ਤੇ
ਇਸ ਕਰਕੇ ਆਪਾਂ ਨੂੰ ਇਹ ਹੁੰਦਾ ਕਿ ਜਲਦੀ ਜਾਓ, ਜਲਦੀ ਬਾਹਰ ਨਿਕਲੋ ਇੱਥੋਂ।
ਹੂੰ।
ਇਹ ਚੀਜ਼ਾਂ ਨੇ।
ਜਿਵੇਂ ਆਪਾਂ ਮਨਪ੍ਰੀਤ ਕੋਈ ਨੈਟਫਲਿਕਸ 'ਤੇ ਫਿਲਮ ਦੇਖਣ ਲੱਗ ਜਾਂਦੇ ਹਾਂ, ਸਿਨੇਮੇ 'ਚ ਫਿਲਮ ਦੇਖਣ ਲੱਗੇ, 3 ਘੰਟੇ ਦਾ ਪਤਾ ਨਹੀਂ ਲੱਗਦਾ।
ਹਾਂਜੀ।
ਪਰ ਜਦੋਂ ਬੰਦਾ ਕੋਈ ਅਧਿਆਤਮਿਕ ਕਰਮ ਕਰਦਾ ਜਾਂ ਕਿਤੇ ਸੰਗਤ 'ਚ ਬੈਠਾ ਜਾਂ ਪਾਠ ਕਰਦਾ, ਉਦੋਂ ਸਮਾਂ ਲੰਘਾਉਣਾ ਔਖਾ ਕਿਉਂ ਲੱਗਦਾ?
ਹਾਂਜੀ।
ਉਦੋਂ ਉਬਾਸੀਆਂ ਵੀ ਆਉਣ ਲੱਗ ਜਾਂਦੀਆਂ ਨੇ, ਤੋੜ ਵੀ ਲੱਗਦੀ ਆ, ਬੰਦਾ ਕਹਿੰਦਾ ਯਾਰ ਵੀ ਕਦੋਂ ਕਦੋਂ ਖਹਿੜਾ ਛੁੱਟੇ।
ਇਹੀ ਚੀਜ਼ ਹੈ ਨਾ। ਪਰ ਜਦੋਂ ਇਸ ਤਰ੍ਹਾਂ ਦਾ ਕੁਛ ਵੀ ਹੁੰਦਾ, ਉਦੋਂ ਉੱਠਣਾ ਨਹੀਂ ਚਾਹੀਦਾ, ਕਿਉਂਕਿ ਆਪਣੀ ਜੋ ਐਨਰਜੀ ਹੈ ਉਹ ਇੱਕ ਤਰ੍ਹਾਂ ਦੀ ਐਕਟਿਵ ਹੋ ਰਹੀ ਹੁੰਦੀ ਹੈ ਉਸ ਟਾਈਮ 'ਤੇ। ਆਪਾਂ ਉੱਠ ਜਾਂਦੇ ਹਾਂ, ਫਿਰ ਉਹ ਫੇਰ ਬੈਠ ਜਾਂਦੀ ਹੈ। ਇਹ ਕੁੰਡਲੀਨੀ ਸ਼ਕਤੀ ਦਾ ਵੀ ਪ੍ਰਭਾਵ ਹੁੰਦਾ, ਹਰ ਇਨਸਾਨ ਦੀ ਹੁੰਦੀ ਹੈ, ਸਨੇਕ ਫੋਰਮ 'ਚ ਹੁੰਦੀ ਹੈ।
ਹੂੰ।
ਅਤੇ ਜਦੋਂ ਆਪਾਂ ਜਿੰਨੀ ਆਪਾਂ ਪੂਜਾ ਪਾਠ ਕਰਾਂਗੇ, ਉਨੇ ਹੀ ਉਹ ਮਤਲਬ ਆਪਣੇ ਜੋ ਫਾਈਵ ਐਲੀਮੈਂਟਸ ਨੇ ਉਹ ਐਕਟਿਵ ਹੋਣੇ ਸਟਾਰਟ ਹੋਣਗੇ ਔਰ ਆਪਾਂ ਨੂੰ ਉਹ ਅੰਦਰ ਮਹਿਸੂਸ ਹੋਣਗੇ। ਇਸ ਕਰਕੇ ਇਹ ਸਾਰਾ ਕੁਝ ਹੁੰਦਾ। ਉਬਾਸੀ ਆਉਣਾ ਜਾਂ ਫਿਰ ਉੱਠਣ ਦਾ ਮਨ ਕਰਨਾ ਕਿ ਮੈਂ ਨਹੀਂ ਕਰਨਾ, ਮਤਲਬ ਬਹੁਤ ਸਾਰੇ ਲੋਕ ਨਾ ਭਗਵਾਨ ਤੋਂ ਡਰਨ ਵੀ ਲੱਗ ਜਾਂਦੇ ਨੇ ਕਿ ਮੈਂ ਨਹੀਂ ਮਤਲਬ ਜਾਣਾ ਗੁਰਦੁਆਰੇ ਜਾਂ ਮੰਦਿਰ ਕਿਤੇ ਵੀ, ਇਸੇ ਕਰਕੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਿਉਂਕਿ ਉਹ ਵਾਈਬ੍ਰੇਸ਼ਨ ਹੁੰਦੀ ਹੈ ਨਾ, ਉਹ ਵਾਈਬ੍ਰੇਸ਼ਨ ਜਦੋਂ ਫੀਲ ਹੁੰਦੀ, ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਅਸੀਂ ਕੀ ਕਰਨ ਲੱਗ ਜਾਂਗੇ, ਪਤਾ ਨਹੀਂ ਸਾਨੂੰ ਕੀ ਹੋ ਜਾਊਗਾ, ਅਸੀਂ ਕਿਤੇ ਪਾਗਲਪਨ ਹੀ ਨਾ ਕਰਨ ਲੱਗ ਜਾਈਏ।
ਧਿਆਨ ਪਾਸੇ ਆਸੇ ਜਾਣਾ। ਹੂੰ। ਵਜ੍ਹਾ? ਹੂੰ। ਹੂੰ।
ਇਹ ਚੀਜ਼ ਜਾਂ ਮਤਲਬ ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਦੇਖਣ ਵਾਲੇ ਲੋਕ, ਅਸਲ 'ਚ ਨਾ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਆਪਾਂ ਤਿਆਰ ਬਹੁਤ ਹੁੰਦੇ ਹਾਂ, ਤਿਆਰ ਹੋ ਕੇ ਜਾਂਦੇ ਹਾਂ।
ਹਾਂ, ਜਾਂ ਟੁੱਟ ਹੀ ਨਾ ਜਾਈਏ।
ਕਦੀ ਵੀ ਗੁਰੂ ਘਰ ਤਿਆਰ ਹੋ ਕੇ ਨਹੀਂ ਜਾਣਾ, ਸਿਰਫ ਇਸ਼ਨਾਨ ਕਰਨਾ, ਸਿੱਧੇ ਸਾਦੇ ਜਿਵੇਂ ਵੀ ਹਾਂ ਅਸੀਂ ਉਵੇਂ ਹੀ ਜਾਣਾ।
ਅੱਛਾ।